ਸਤਿ ਸ਼੍ਰੀ ਅਕਾਲ ਜੀ। ਸਵੇਰ ਦੇ ਵੱਜ ਗਏ ਆ ਪੰਜ ਤੇ ਆਪਾਂ ਨਿਕਲ ਪਏ ਆ ਦਿੱਲੀ ਲਈ। ਬਸ ਸਵਾਰੀ ਚੱਕਣ ਲੱਗੇ ਆ ਤੇ ਕਾਫੀ ਦਿਨਾਂ ਬਾਅਦ ਵੀਡੀਓ ਪਾਉਣ ਲੱਗੇ ਆ। ਕਿਵੇਂ ਦਾ ਮਾਹੌਲ ਆ ਰਸਤੇ 'ਚ, ਕਿਵੇਂ ਕਿਵੇਂ ਕੀ ਕੀ ਹੁੰਦਾ, ਦੱਸਦੇ ਆ ਤੁਹਾਨੂੰ ਮੋਹਾਲੀ ਤੋਂ ਲੈ ਕੇ ਦਿੱਲੀ ਏਅਰਪੋਰਟ ਦੀਆਂ ਗੱਲਾਂ ਬਾਤਾਂ। ਆ ਜਾਓ ਫਿਰ। ਆਪਾਂ ਖੜੇ ਆ ਹੋਟਲ ਜੈਨਿਤ। ਆਪਾਂ ਪਹੁੰਚ ਗਏ ਜੀ ਅੰਬਾਲੇ ਜੱਗੀ ਵਾਲੇ ਪੰਪ ਤੇ। ਇੱਥੋਂ ਆਪਾਂ ਕਟਵਾਉਣਾ ਸੀਗਾ ਹਰਿਆਣੇ ਦਾ ਟੈਕਸ ਤੇ ਸਵੇਰੇ ਸਵੇਰੇ ਬਾਈ ਹੁਣੀ ਸੁੱਤੇ ਸੀਗੇ ਤੇ ਆਨਲਾਈਨ ਕਟਿਆ ਨਹੀਂ ਜਾਣਾ ਸੀ, ਇਸ ਕਰਕੇ ਆਪਾਂ ਫਿਰ ਉੱਥੇ ਰੁਕ ਕੇ ਹੀ ਕਟਵਾ ਲਿਆ। ਇੱਥੋਂ ਆਪਾਂ ਕਟਵਾਇਆ ਟੈਕਸ ਤੇ ਫਿਰ ਆਪਾਂ ਚੱਲੇ। ਆਪਾਂ ਪਹੁੰਚ ਗਏ ਜੀ ਮੰਨਤ। ਸਵਾਰੀ ਵੀ ਕਹਿ ਰਹੀ ਸੀਗੀ ਕਿ ਸੱਤ ਸਾਢੇ ਸੱਤ ਹੋ ਗਏ ਆ, ਚਾਹ ਪੀ ਲਈਏ, ਤੇ ਆਪਣਾ ਵੀ ਜੀ ਕਰ ਰਿਹਾ ਸੀਗਾ ਚਾਹ ਨੂੰ। ਮੰਨਤ ਦੇ ਇੱਥੇ ਦਸ ਪੰਦਰਾਂ ਮਿੰਟ ਖੜੇ, ਚਾਹ ਪੀਤੀ, ਫਰੈਸ਼ ਐ ਹੋ ਗਏ, ਐਨ ਚਾਰਜ ਹੋ ਗਏ। ਇੱਥੋਂ ਫੇਰ ਆਪਾਂ ਅੱਗੇ ਨੂੰ ਵਧੇ। ਮਾਹੌਲ ਵਧੀਆ ਸੀਗਾ, ਮੌਸਮ ਠੰਡਾ ਠੰਡਾ ਸੀਗਾ ਸਵੇਰੇ, ਬਹੁਤ ਵਧੀਆ। ਤੇ ਆਪਾਂ ਦੇ ਤੇਰੇ ਦੀ ਲੈ ਤੇਰੇ ਦੀ ਚੱਲਦੇ ਰਹੇ ਤੇ ਆਪਾਂ ਪਹੁੰਚ ਗਏ ਮੁਰਥਲ ਟੋਲ ਤੇ। ਇੱਥੋਂ ਟੋਲ ਪਾਰ ਕੀਤਾ ਹੌਲੀ ਹੌਲੀ ਤੇ ਪੁਲ ਦੇ ਥੱਲਿਓਂ ਆਪਾਂ ਘੁੰਮ ਕੇ ਕਿੱਥੇ ਜਾਣਾ, ਆਜੋ ਦੱਸੀਏ। ਆ ਆ ਗਈ ਹਵੇਲੀ, ਮੁਰਥਲ ਹਵੇਲੀ। ਇੱਥੋਂ ਵੀ ਗਾਂਹ ਨੂੰ ਹੁੰਦੇ ਹੋਏ ਆਪਾਂ ਪਹੁੰਚ ਗਏ ਜੀ ਰੇਸ਼ਮ ਦੇ। ਆਪਣਾ ਇਹ ਵੀ ਪੱਕਾ ਅੱਡਾ ਰੇਸ਼ਮ ਦਾ ਢਾਬਾ। ਰੇਸ਼ਮ ਦੇ ਆਪਾਂ ਸਵਾਰੀ ਨੂੰ ਉਤਾਰਿਆ ਤੇ ਸਿਕਿਉਰਿਟੀ ਗਾਰਡ ਕਹਿ ਰਿਹਾ ਸੀ ਗੱਡੀ ਆ ਉੱਥੇ ਲਾ ਖੂੰਜੇ ਤੇ। ਉਹਨੂੰ ਦੱਸਿਆ ਕਿ ਖੂੰਜੇ 'ਚ ਨਹੀਂ ਲਾਉਣੀ, ਮੈਂ ਆ ਪਹਿਲਾਂ ਸੀ ਐਨ ਜੀ ਪਵਾਉਣੀ। ਸਵਾਰੀ ਉਤਰ ਗਈ ਤੇ ਉਹਨੇ ਸਵਾਰੀ ਨੂੰ ਮਾਰਤਾ ਸਲੂਟ। ਸਵਾਰੀ ਹੁੰਦੀ ਹੋਈ ਸੂਤ ਤੇ ਗਾਂਹ ਨੂੰ ਚਲ ਗਈ ਤੇ ਆਪਾਂ ਇੱਥੋਂ ਨਿਕਲਣਾ ਸੀਗਾ ਸੀ ਐਨ ਜੀ ਪਵਾਉਣ ਲਈ ਐਚ ਪੀ ਵਾਲੇ ਪੰਪ ਤੇ।
ਗੈਸ ਪਾਉਣ ਜਾਣਾ, ਗੈਸ ਪਾਉਣੀ ਹੈ,
ਉਹ ਜਾਂਦਾ ਬਾਬਾ ਹੌਲੀ ਹੌਲੀ। ਬਾਬਾ ਕਹਿੰਦਾ ਲੱਤਾਂ ਜੁੜ ਗਈਆਂ ਮੇਰੀਆਂ।
ਗੈਸ ਪਾਉਣੀ, ਗੈਸ
ਇਹ ਮੇਰੀ ਸਵਾਰੀ ਆ, ਉਤਰ ਗਈ ਆ।
ਆ ਸੁਖਦੇਵ ਵਾਲੇ ਤੋਂ ਪਵਾ ਲੈਣੀ ਆ। ਐਚ ਪੀ ਨਹੀਂ ਹੈ ਇੱਧਰ, ਅਗਰ ਉਹ ਤੋਂ
ਮਾਤਾ ਵੀ ਹੌਲੀ ਹੌਲੀ ਜਾਂਦੀ ਆ, ਮਾਤਾ ਦੇ ਗੋਡੇ ਦੁਖਦੇ ਸੀਗੇ।
ਚੱਲ।
ਢਾਬਾ ਰੇਸ਼ਮ ਦਾ ਜੀ ਬਹੁਤ ਵਧੀਆ। ਇੱਥੇ ਦੀ ਜਿਹੜੀ ਮੇਨ ਚੀਜ਼ ਆ ਉਹ ਵੀ ਦਿਖਾਵਾਂਗੇ, ਜਿਹੜੀ ਚੀਜ਼ ਸਭ ਦਾ ਦਿਲ ਲੁੱਟਦੀ, ਮੇਲਾ ਲੁੱਟਣ ਵਾਲੀ ਚੀਜ਼ ਵੀ ਦਿਖਾਵਾਂਗੇ। ਆਪਾਂ ਇੱਥੋਂ ਮਾਰੀ ਯੂ ਟਰਨ ਤੇ ਅੱਗੇ ਨੂੰ ਹੋ ਗਏ ਕਰਦੇ ਫਰਨ ਫਰਨ। ਗੱਡੀ ਪਾਤੀ ਰੋਂਗ ਸਾਈਡ ਰੋਂਗ ਸਾਈਡ ਹੁੰਦੇ ਹੋਏ ਆਪਾਂ ਪਹੁੰਚ ਗਏ ਐਚ ਪੀ ਵਾਲੇ ਪੰਪ ਤੇ, ਜਿਹੜਾ ਭਾਰਤ ਪੈਟਰੋਲਮ ਆ। ਤੇ ਇੱਥੇ ਲਾਈਨ 'ਚ ਗੱਡੀ ਲਾਈ ਸੀ ਐਨ ਜੀ ਪਾਉਣ ਲਈ। ਸੀ ਐਨ ਜੀ ਪਵਾ ਕੇ ਆਪਾਂ ਫਿਰ ਢਾਬੇ ਤੇ ਪਹੁੰਚ ਗਏ। ਅੰਦਰ ਜਾ ਕੇ ਬਣਾਈ ਵੀਡੀਓ। ਇੱਥੇ ਦੀ ਜਿਹੜੀ ਮੇਨ ਚੀਜ਼ ਹੈ ਟ੍ਰੇਨ। ਇੱਥੇ ਖਾਣਾ ਤੁਹਾਨੂੰ ਟ੍ਰੇਨਾਂ ਰਾਹੀਂ ਸਰਵ ਕੀਤਾ ਜਾਂਦਾ, ਬੰਦਾ ਆਪ ਨਹੀਂ ਚੱਕ ਕੇ ਲਿਆਉਂਦਾ। ਉਹ ਤੁਰੀ ਟ੍ਰੇਨ, ਆਹ ਟ੍ਰੇਨ ਦੇ ਵਿੱਚ ਆਉਂਦਾ ਖਾਣਾ। ਇੱਥੇ ਦੀ ਜਿਹੜੀ ਖਾਸੀਅਤ ਆ ਇਹ ਆ ਇਸ ਢਾਬੇ ਦੀ। ਆਹ ਖੜੀ ਆ ਜੀ ਟ੍ਰੇਨ ਜਿਹੜੀ ਆਪਾਂ ਨੂੰ ਖਾਣਾ ਦਿੰਦੀ ਆ। ਜੇ ਕਿਤੇ ਆਓ ਤਾਂ ਦੇਖਿਓ ਜ਼ਰੂਰ, ਬਹੁਤ ਘੈਂਟ ਚੀਜ਼ ਆ, ਦੇਖਣ ਵਾਲੀ ਆ ਜੀ ਇਹ। ਇਹ ਜਾਮ ਹੋ ਗਈ ਸੀ, ਫਿਰ ਉਹਨੂੰ ਧੱਕਾ ਲਾਉਣਾ ਪਿਆ। ਉਹ ਚਲ ਗਈ ਪਾਰਕਿੰਗ 'ਚ ਤੇ ਆਪਾਂ ਖਾਧਾ ਪਰੌਂਠਾ। ਪਰੌਂਠਾ ਖਾ ਕੇ ਅੱਗੇ ਨੂੰ ਤੁਰੇ, ਦਿੱਲੀ 'ਚ ਐਂਟਰ ਕਰ ਗਏ। ਜਾਮ ਬਹੁਤ ਜ਼ਿਆਦਾ ਸੀਗਾ, ਜਾਮ ਨੇ ਲਹੂ ਪੀ ਲਿਆ ਪੂਰਾ। ਫਿਰ ਅੱਗੇ ਏਅਰਪੋਰਟ ਦੇ ਕੋਲ ਗਏ, ਜਹਾਜ਼ ਦਿਸੇ ਤੇ ਆਪਾਂ ਟਰਮੀਨਲ ਇੱਕ ਤੇ ਪਹੁੰਚ ਗਏ। ਫਿਰ ਸਵਾਰੀ ਛੱਡਤੀ। ਵਧੀਆ ਲੱਗਿਆ ਤਾਂ ਦੱਸਿਓ ਜ਼ਰੂਰ।